जिस धज से कोई मक्तल में गया वो शान सलामत रहती है। ये जां तो आनी जानी है, इस जां की कोई बात नहीं। ਸਤਿ ਸ਼੍ਰੀ ਅਕਾਲ ਦੋਸਤੋ। ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਦੋਵੇਂ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਦੀ ਸ਼ਹਾਦਤ ਸਰਹੰਦ ਦੇ ਵਿੱਚ ਹੁੰਦੀ ਹੈ। ਇਹਨਾਂ ਸ਼ਹਾਦਤਾਂ ਦੇ ਨਾਲ ਇਤਿਹਾਸ ਵਿੱਚ ਉਹ ਪੰਨਾ ਲਿਖਿਆ ਜਾਂਦਾ ਹੈ ਜਿਸ ਦੀ ਦੁਨੀਆ ਦੇ ਵਿੱਚ ਕਿਤੇ ਕੋਈ ਹੋਰ ਮਿਸਾਲ ਨਹੀਂ ਮਿਲਦੀ। ਆਓ ਆਪਾਂ ਚੱਲਦੇ ਹਾਂ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ, ਜਿੱਥੇ ਨਮਨ ਕਰਦੇ ਹਾਂ ਉਹਨਾਂ ਮਹਾਨ ਸ਼ਹੀਦਾਂ ਨੂੰ। ਅਸੀਂ ਇਸ ਸਮੇਂ ਮੋਰਿੰਡਾ ਵਾਲੇ ਪਾਸਿਓਂ ਫਤਿਹਗੜ੍ਹ ਸਾਹਿਬ ਭਾਵ ਪੁਰਾਣੀ ਸਰਹੰਦ ਦੇ ਅੰਦਰ ਦਾਖਲ ਹੋ ਰਹੇ ਹਾਂ। ਇਹ ਹੈ ਜੀ ਇਸ ਪਾਸੇ ਰੌਜ਼ਾ ਸ਼ਰੀਫ ਦੀ ਇਮਾਰਤ ਤੇ ਇਹ ਹੈ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਯਾਦ ਦੇ ਵਿੱਚ ਬਣਿਆ ਹੋਇਆ ਗੁਰਦੁਆਰਾ, ਉਹਨਾਂ ਦੀ ਯਾਦਗਾਰ। ਬਾਬਾ ਮੋਤੀ ਰਾਮ ਜਿਨ੍ਹਾਂ ਨੇ ਠੰਡੇ ਬੁਰਜ ਵਿੱਚ ਮਾਤਾ ਗੁਜਰੀ ਜੀ ਅਤੇ ਸਾਹਿਬਜ਼ਾਦਿਆਂ ਨੂੰ ਦੁੱਧ ਛਕਾਇਆ ਸੀ। ਮੋਰਿੰਡੇ ਦੀ ਕਤਵਾਲੀ ਵਿੱਚ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਨੂੰ ਰਾਤ ਭਰ ਕੈਦ ਰੱਖਣ ਉਪਰੰਤ ਸੂਬਾ ਸਰਹੰਦ ਦੀ ਕਚਹਿਰੀ ਵਿੱਚ ਪੇਸ਼ ਕਰਨ ਵਾਸਤੇ ਸਰਹੰਦ ਵਿਖੇ ਲਿਆਂਦਾ ਗਿਆ। ਉਹਨਾਂ ਨੂੰ ਇੱਕ ਰਥ ਵਿੱਚ ਲੈ ਕੇ ਆਏ ਇੱਥੇ ਤੇ ਸਭ ਤੋਂ ਪਹਿਲਾਂ ਜਿੱਥੇ ਰਥ ਰੁਕਿਆ, ਆਓ ਤੁਹਾਨੂੰ ਪਹਿਲਾਂ ਉਹ ਸਥਾਨ ਦਿਖਾਉਂਦੇ ਹਾਂ। ਇਹ ਹੈ ਗੁਰਦੁਆਰਾ ਰਥ ਸਾਹਿਬ, ਜਿੱਥੇ ਸਭ ਤੋਂ ਪਹਿਲਾਂ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਦਾ ਰਥ ਰੋਕਿਆ ਗਿਆ ਸੀ। ਇਹ ਹੈ ਇੱਕ ਸਰਕਾਰੀ ਇਮਾਰਤ। ਦੱਸਿਆ ਜਾਂਦਾ ਵੀ ਇਸ ਦੇ ਕੋਲ ਆਹ ਜਿਹੜਾ ਦਰਖਤ ਖੜ੍ਹਾ ਹੈ, ਇਹਦੇ ਹੇਠਲੇ ਪਾਸੇ ਰਥ ਰੋਕਿਆ ਗਿਆ ਸੀ। ਇਸ ਤੋਂ ਬਾਅਦ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਸੂਬਾ ਸਰਹੰਦ ਦੀ ਕਚਹਿਰੀ ਵਿੱਚ ਪੇਸ਼ ਕਰਨ ਲਈ ਲੈ ਕੇ ਗਏ। ਇਹ ਜਗ੍ਹਾ ਹੁਣ ਕਿਸੇ ਵਿਵਾਦ ਕਾਰਨ ਇਸੇ ਰੂਪ ਵਿੱਚ ਪਈ ਹੈ, ਪਰ ਸੰਗਤ ਨੇ ਇਸ ਦੇ ਨਾਲ ਇੱਧਰ ਯਾਦ ਵਿੱਚ ਗੁਰਦੁਆਰਾ ਉਸਾਰ ਦਿੱਤਾ ਹੈ। ਉਹ ਸਾਹਮਣੇ ਰਸਤਾ ਹੈ ਜੀ, ਜਿਹੜੇ ਜਿੱਧਰੋਂ ਮੋਰਿੰਡੇ ਤੋਂ ਇਸ ਪਾਸੇ ਵੱਲ ਆਈਦਾ ਹੈ। ਇਹ ਵੀ ਆਖਿਆ ਜਾਂਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਦੀ ਕਲਗੀ ਦੇ ਵਾਰਿਸ ਭਾਈ ਸੰਗਤ ਸਿੰਘ ਜੀ ਦਾ ਅੰਤਿਮ ਸੰਸਕਾਰ ਵੀ ਇੱਥੇ ਕੀਤਾ ਗਿਆ ਸੀ। ਇੱਥੋਂ ਤਕਰੀਬਨ ਦੋ ਸੌ ਗਜ ਦੀ ਦੂਰੀ ਤੇ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਸਥਿਤ ਹੈ। ਸਰਹੰਦ ਨੰਗਲ ਰੇਲਵੇ ਲਾਈਨ ਪਾਰ ਕਰਕੇ ਅਸੀਂ ਪੁੱਜ ਗਏ ਹਾਂ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ। ਇਹ ਬਿਕਰਮੀ ਸਤਾਰਾਂ ਸੌ ਬਾਹਠ ਦੀ ਗਿਆਰਾਂ ਪੋਹ ਸੀ, ਜਦੋਂ ਮੋਰਿੰਡੇ ਦੇ ਕੋਤਵਾਲਾਂ ਵੱਲੋਂ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਦੋਵੇਂ ਛੋਟੇ ਸਾਹਿਬਜ਼ਾਦਿਆਂ ਨੌ ਸਾਲ ਦੇ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਸੱਤ ਸਾਲ ਦੇ ਬਾਬਾ ਫਤਿਹ ਸਿੰਘ ਜੀ ਨੂੰ ਮਾਤਾ ਗੁਜਰੀ ਜੀ ਦੇ ਨਾਲ ਸੂਬਾ ਸਰਹੰਦ ਦੀ ਕਚਹਿਰੀ ਵਿੱਚ ਪੇਸ਼ ਕਰਨ ਲਈ ਲਿਆਂਦਾ ਗਿਆ ਅਤੇ ਸਭ ਤੋਂ ਪਹਿਲਾਂ ਉਹਨਾਂ ਨੂੰ ਠੰਡੇ ਬੁਰਜ ਵਿੱਚ ਕੈਦ ਕਰ ਲਿਆ ਗਿਆ।
ਠੰਡੇ ਬੁਰਜ ਵਿੱਚ ਰਾਤ ਗੁਜ਼ਾਰਨ ਮਗਰੋਂ ਦੂਜੇ ਦਿਨ ਬੱਚਿਆਂ ਨੂੰ ਸੂਬਾ ਸਰਹੰਦ ਦੀ ਕਚਹਿਰੀ ਵਿੱਚ ਪੇਸ਼ ਕੀਤਾ ਗਿਆ। ਕਚਹਿਰੀ ਵਿੱਚ ਬੱਚਿਆਂ ਨੂੰ ਦੀਨ ਕਬੂਲ ਕਰਨ ਲਈ ਲਾਲਚ ਦੇਣ ਤੇ ਡਰਾਉਣ ਧਮਕਾਉਣ ਦੇ ਯਤਨ ਕੀਤੇ ਗਏ। ਉਹਨਾਂ ਨੂੰ ਝੂਠ ਵੀ ਬੋਲਿਆ ਗਿਆ ਕਿ ਤੁਹਾਡਾ ਪਿਤਾ ਮਾਰਿਆ ਗਿਆ ਹੈ, ਹੁਣ ਤੁਸੀਂ ਕਿੱਥੇ ਜਾਓਗੇ? ਬੱਚਿਆਂ ਨੇ ਸੂਬਾ ਸਰਹੰਦ ਨੂੰ ਆਪਣਾ ਧਰਮ ਛੱਡਣ ਤੋਂ ਦਲੇਰੀ ਨਾਲ ਇਨਕਾਰ ਕਰ ਦਿੱਤਾ। ਵਜ਼ੀਰ ਖਾਨ ਨੇ ਕਾਜ਼ੀ ਦੀ ਰਾਏ ਲਈ ਕਿ ਇਹਨਾਂ ਬੱਚਿਆਂ ਨੂੰ ਕੀ ਸਜ਼ਾ ਦਿੱਤੀ ਜਾ ਸਕਦੀ ਹੈ। ਕਾਜ਼ੀ ਨੇ ਕਿਹਾ ਕਿ ਇਸਲਾਮ ਵਿੱਚ ਬੱਚਿਆਂ ਨੂੰ ਸਜ਼ਾ ਦੇਣ ਦੀ ਇਜਾਜ਼ਤ ਨਹੀਂ। ਹੁਣ ਵਜ਼ੀਰ ਖਾਨ ਨੇ ਨਵਾਬ ਮਲੇਰਕੋਟਲਾ ਸ਼ੇਰ ਮੁਹੰਮਦ ਖਾਨ ਨੂੰ ਕਿਹਾ ਕਿ ਉਹ ਚਾਹੇ ਤਾਂ ਆਪਣੀ ਮਰਜ਼ੀ ਅਨੁਸਾਰ ਇਹਨਾਂ ਬੱਚਿਆਂ ਨੂੰ ਸਜ਼ਾ ਦੇ ਕੇ ਆਪਣੇ ਭਰਾ ਦਾ ਬਦਲਾ ਲੈ ਸਕਦਾ ਹੈ। ਨਵਾਬ ਮਲੇਰਕੋਟਲਾ ਨੇ ਹਾਅ ਦਾ ਨਾਅਰਾ ਮਾਰਦਿਆਂ ਹੋਏ ਆਖਿਆ ਕਿ ਇਸਲਾਮ ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦਾ। ਮੇਰਾ ਭਰਾ ਜੰਗ ਦੇ ਮੈਦਾਨ ਵਿੱਚ ਮਾਰਿਆ ਗਿਆ ਸੀ। ਮੈਂ ਇਹਨਾਂ ਦੁੱਧ ਪੀਂਦੇ ਬੱਚਿਆਂ ਤੋਂ ਕੋਈ ਬਦਲਾ ਨਹੀਂ ਲੈਣਾ ਚਾਹੁੰਦਾ। ਅੱਲਾ ਯਾਰ ਖਾਨ ਜੋਗੀ ਲਿਖਦੇ ਹਨ ਕਿ ਉਹਨਾਂ ਕਿਹਾ ਕਿ ਬਦਲਾ ਹੀ ਲੈਣਾ ਹੋਗਾ ਤੋ ਲੇਂਗੇ ਬਾਪ ਸੇ, ਮਹਿਫੂਜ਼ ਰੱਖੇ ਹਮਕੋ ਖੁਦਾ ਐਸੇ ਪਾਪ ਸੇ। ਕਚਹਿਰੀ ਵਿੱਚ ਦੀਵਾਨ ਸੁੱਚਾ ਨੰਦ ਇੱਕ ਅਜਿਹਾ ਵਿਅਕਤੀ ਸੀ ਜੋ ਨਹੀਂ ਚਾਹੁੰਦਾ ਸੀ ਸਾਹਿਬਜ਼ਾਦਿਆਂ ਨੂੰ ਛੱਡਿਆ ਜਾਵੇ। ਇਤਿਹਾਸਕ ਹਵਾਲਿਆਂ ਅਨੁਸਾਰ ਉਸਨੇ ਇੱਕ ਸ਼ੈਤਾਨ ਵਾਂਗ ਸਾਹਿਬਜ਼ਾਦਿਆਂ ਨੂੰ ਕੁਝ ਅਜਿਹੇ ਪ੍ਰਸ਼ਨ ਕੀਤੇ ਜਿਨ੍ਹਾਂ ਦੇ ਉੱਤਰ ਤੋਂ ਉਹਨਾਂ ਨੂੰ ਬਾਗੀ ਸਿੱਧ ਕੀਤਾ। ਉਸਨੇ ਵਜ਼ੀਰ ਖਾਨ ਨੂੰ ਵੀ ਉਕਸਾਇਆ ਕਿ ਇਹਨਾਂ ਬੱਚਿਆਂ ਨੂੰ ਛੱਡਣਾ ਸਿਆਣਪ ਨਹੀਂ ਹੋਵੇਗੀ। ਵਜ਼ੀਰ ਖਾਨ ਨੇ ਕਾਜ਼ੀ ਤੋਂ ਫਿਰ ਪੁੱਛਿਆ। ਇਸ ਵਾਰ ਕਾਜ਼ੀ ਨੇ ਮਾਲਕਾਂ ਦੀ ਮਰਜ਼ੀ ਅਨੁਸਾਰ ਬੱਚਿਆਂ ਨੂੰ ਕੰਧਾਂ ਵਿੱਚ ਚਿਣੇ ਜਾਣ ਦਾ ਹੁਕਮ ਦੇ ਦਿੱਤਾ। ਬੱਚਿਆਂ ਨੂੰ ਕੰਧਾਂ ਵਿੱਚ ਚਿਣਿਆ ਗਿਆ। ਕੰਧ ਜਦੋਂ ਮੋਢਿਆਂ ਤੱਕ ਆਈ ਤਾਂ ਗਿਰ ਗਈ।
ਇਸ ਮਗਰੋਂ ਬੇਹੋਸ਼ੀ ਦੇ ਆਲਮ ਵਿੱਚ ਉਹਨਾਂ ਨੂੰ ਠੰਡੇ ਬੁਰਜ ਭੇਜ ਦਿੱਤਾ ਗਿਆ। ਇਹ ਠੰਡਾ ਬੁਰਜ ਇਸ ਵਾਕਿਏ ਵਾਲੇ ਸਥਾਨ ਤੋਂ ਕੋਈ ਜ਼ਿਆਦਾ ਦੂਰ ਨਹੀਂ ਸੀ। ਇੱਥੇ ਮਾਤਾ ਗੁਜਰੀ ਜੀ ਕੈਦ ਸਨ, ਜਿਨ੍ਹਾਂ ਨੇ ਆਪਣੇ ਹੱਥੀਂ ਆਪਣੇ ਦੋਵਾਂ ਪੋਤਰਿਆਂ ਨੂੰ ਕਚਹਿਰੀ ਵਿੱਚ ਭੇਜਿਆ ਸੀ। ਅਗਲੇ ਦਿਨ ਜੋ ਕੁਝ ਵੀ ਸੂਬਾ ਸਰਹੰਦ ਦੀ ਕਚਹਿਰੀ ਵਿੱਚ ਵਾਪਰਦਾ ਹੈ, ਉਸ ਨੂੰ ਬਿਆਨਣ ਤੋਂ ਪਹਿਲਾਂ ਆਓ ਚੱਲਦੇ ਹਾਂ ਠੰਡਾ ਬੁਰਜ ਵਾਲੇ ਸਥਾਨ 'ਤੇ, ਜਿੱਥੇ ਹੁਣ Gurdwara Thanda Burj ਸਾਹਿਬ ਸੁਸ਼ੋਭਿਤ ਹੈ।
ਇਹ ਹੈ ਠੰਡਾ ਬੁਰਜ। ਇੱਕ ਸੌ ਚਾਲੀ ਫੁੱਟ ਦੀ ਉਚਾਈ ਸੀ ਇਸ ਦੀ। ਹੰਸਲਾ ਨਦੀ ਦੇ ਕਿਨਾਰੇ ਇਸ ਬੁਰਜ ਵਿੱਚ ਦੂਜੀ ਕਹਿਰਾਂ ਭਰੀ ਰਾਤ ਮਸੀਂ ਲੰਘੀ। ਉਧਰ ਸੁੱਚਾ ਨੰਦ ਕਾਹਲਾ ਪਿਆ ਸੀ। ਇਹਨਾਂ ਪਲਾਂ ਨੂੰ ਹਕੀਮ ਅੱਲਾ ਯਾਰ ਖਾਂ ਜੋਗੀ ਇਹਨਾਂ ਸ਼ਬਦਾਂ ਵਿੱਚ ਬਿਆਨ ਕਰਦਾ ਹੈ। कैदे बला में तीसरा दिन था जनाब को, बेआब कर चुकी थी आतिश हर गुलाब को, तरसे हुए थे रिज़्क को जी और ख्वाब को, इस रोज़ सुच्चानंद ये बोला नवाब को, मंगवा के कलगी तरके पिसर इंतकाम लो, मासूम इन्हें समझ के दया से नाकाम लो। ਆਪਣੀ ਚਾਲ ਸਫਲ ਹੋਣ ਤੇ ਦੀਵਾਨ ਸੁੱਚਾ ਨੰਦ ਸੈਨਿਕਾਂ ਸਮੇਤ ਸਾਹਿਬਜ਼ਾਦਿਆਂ ਨੂੰ ਲੈਣ ਆਇਆ। ਵਿਦਾਇਗੀ ਤੋਂ ਪਹਿਲਾਂ ਮਾਤਾ ਗੁਜਰੀ ਜੀ ਨੇ ਸਾਹਿਬਜ਼ਾਦਿਆਂ ਨੂੰ ਕਿਹਾ, जाने से पहले आओ गले से लगा तो लूं, केसों को कंघी कर दूं, ज़रा मुंह धुला तो लूं, प्यारे सरों पे नन्ही सी कलगी सजा तो लूं, मरने से पहले तुमको दूल्हा बना तो लूं। रो रो के मात गुजरी ने आरास्ता किया, तीरों कमां से तेग से पैरास्ता किया। ਸੂਬੇ ਦੀ ਕਚਹਿਰੀ ਵਿੱਚ ਤੀਜੇ ਦਿਨ ਫਿਰ ਉਹੀ ਸਵਾਲ, ਉਹੀ ਜਵਾਬ। ਦੀਨ ਕਬੂਲਣ ਦੀ ਗੱਲ ਨਾ ਮੰਨਣ ਤੇ ਸਾਹਿਬਜ਼ਾਦਿਆਂ ਨੂੰ ਜ਼ਿਬਹ ਕਰਨ ਦਾ ਹੁਕਮ ਸੁਣਾਇਆ ਗਿਆ। ਉਹਨਾਂ ਨੇ ਉਸੇ ਸਥਾਨ ਤੇ ਸ਼ਹੀਦੀ ਪ੍ਰਾਪਤ ਕੀਤੀ ਜਿਸ ਦੇ ਦਰਸ਼ਨ ਹੁਣੇ ਤੁਸੀਂ ਪਿੱਛੇ ਕਰਕੇ ਆਏ ਹੋ। ਮਾਤਾ ਗੁਜਰੀ ਜੀ ਨੇ ਇਸੇ ਠੰਡੇ ਬੁਰਜ ਵਿੱਚ ਆਪਣੇ ਪ੍ਰਾਣ ਤਿਆਗੇ।
ਸਿੱਖ ਇਤਿਹਾਸ ਵਿੱਚ ਉਹਨਾਂ ਮਹਾਨ ਰੂਹਾਂ ਨੂੰ ਬੇਹੱਦ ਸਤਿਕਾਰ ਦਿੱਤਾ ਗਿਆ ਹੈ ਜਿਨ੍ਹਾਂ ਨੇ ਆਪੋ ਆਪਣੀ ਸਮਰੱਥਾ ਮੁਤਾਬਕ ਆਪਣਾ ਯੋਗਦਾਨ ਦਿੱਤਾ। ਇਹਨਾਂ ਵਿੱਚ ਦੀਵਾਨ ਟੋਡਰਮੱਲ ਅਤੇ ਨਵਾਬ ਮਲੇਰਕੋਟਲਾ ਸ਼ੇਰ ਮੁਹੰਮਦ ਖਾਂ ਸ਼ਾਮਲ ਹਨ। Gurdwara Thanda Burj ਤੋਂ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੇ ਪਿੱਛੋਂ ਜਦੋਂ ਟਿੱਲੇ ਵੱਲ ਜਾਈਏ ਤਾਂ ਸੱਜੇ ਹੱਥ ਹਾਅ ਦਾ ਨਾਅਰਾ ਮਾਰਨ ਵਾਲੇ ਨਵਾਬ ਮਲੇਰਕੋਟਲਾ ਸ਼ੇਰ ਮੁਹੰਮਦ ਖਾਂ ਦੇ ਨਾਂ 'ਤੇ ਗੁਰਦੁਆਰਾ ਸਾਹਿਬ ਦਾ ਇੱਕ ਗੇਟ ਬਣਿਆ ਹੋਇਆ ਹੈ ਅਤੇ ਖੱਬੇ ਹੱਥ ਮਹਾਨ ਸ਼ਹੀਦਾਂ ਦਾ ਅੰਤਿਮ ਸੰਸਕਾਰ ਕਰਨ ਵਾਲੇ ਦੀਵਾਨ ਟੋਡਰਮੱਲ ਦੇ ਨਾਂ ਦੇ ਉੱਤੇ ਇੱਕ ਦੀਵਾਨ ਹਾਲ ਹੈ। ਦੀਵਾਨ ਟੋਡਰਮੱਲ ਨੇ ਬਹੁਤ ਹੀ ਮਹਿੰਗੇ ਭਾਅ ਜ਼ਮੀਨ ਖਰੀਦ ਕੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਦਾ ਅੰਤਿਮ ਸੰਸਕਾਰ ਕੀਤਾ ਸੀ। ਦੀਵਾਨ ਟੋਡਰਮੱਲ ਹਾਲ ਦੇ ਪਿੱਛੇ ਗੁਰਦੁਆਰਾ ਬੀਬਾਨਗੜ੍ਹ ਸਾਹਿਬ ਸੁਸ਼ੋਭਿਤ ਹੈ, ਜਿੱਥੇ ਸ਼ਹਾਦਤ ਤੋਂ ਬਾਅਦ ਕਿਲ੍ਹੇ ਪਿੱਛੇ ਹੰਸਲਾ ਨਦੀ ਦੇ ਕਿਨਾਰੇ ਮਹਾਨ ਸ਼ਹੀਦਾਂ ਦੀਆਂ ਦੇਹਾਂ ਸੁੱਟ ਦਿੱਤੀਆਂ ਗਈਆਂ ਸਨ। ਇਸੇ ਸਥਾਨ ਤੋਂ ਦੀਵਾਨ ਟੋਡਰਮੱਲ ਉਹਨਾਂ ਦੇਹਾਂ ਦਾ ਅੰਤਿਮ ਸੰਸਕਾਰ ਕਰਨ ਲਈ ਲੈ ਕੇ ਗਏ ਸਨ। ਹੰਸਲਾ ਨਦੀ ਅੱਜ ਵੀ ਇਸ ਗੁਰਦੁਆਰਾ ਸਾਹਿਬ ਦੇ ਨਾਲ ਸਰਹੰਦ ਚੋਅ ਦੇ ਰੂਪ ਵਿੱਚ ਵਹਿੰਦੀ ਹੈ। ਲਓ ਜੀ, ਅਸੀਂ ਹੁਣ ਵਧ ਰਹੇ ਹਾਂ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਵੱਲ। Gurdwara Jyoti Saroop ਸਾਹਿਬ ਉਸ ਸਥਾਨ ਤੇ ਸੁਸ਼ੋਭਿਤ ਹੈ ਜਿੱਥੇ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀ। ਇਸ ਅੰਤਿਮ ਸੰਸਕਾਰ ਲਈ ਦੀਵਾਨ ਟੋਡਰਮੱਲ ਨੇ ਸੋਨੇ ਦੀਆਂ ਮੋਹਰਾਂ ਵਿਛਾ ਕੇ ਇਹ ਜ਼ਮੀਨ ਖਰੀਦੀ ਸੀ। ਇਹ ਹੈ Gurdwara Jyoti Saroop ਸਾਹਿਬ। हम जान दे के औरों की जानें बचा चले, सिक्खी की नींव हम है सरों पर उठा चले, गुरियाई का है किस्सा जहां में बना चले, सिंघों की सल्तनत का है पौधा लगा चले, गद्दी से ताजो तख्त बस अब कौम पाएगी, दुनिया से जालिमों का निशान तक मिटाएगी। ਹਕੀਮ ਅੱਲਾ ਯਾਰ ਖਾਨ ਜੋਗੀ ਇਹਨਾਂ ਮਹਾਨ ਸ਼ਹਾਦਤਾਂ ਦੀ ਤਸਵੀਰ ਪੇਸ਼ ਕਰਦਿਆਂ ਇਸ ਪਿੱਛੋਂ ਸਰਹੰਦ ਸ਼ਹਿਰ ਦੀ ਦਸ਼ਾ ਬਿਆਨ ਕਰਦੇ ਹੋਏ ਲਿਖਦੇ ਹਨ, ਠੋਡੀ ਤੱਕ ਈਂਟੇਂ ਚੁਣਦੀ ਗਈ, मुँह तक आ गईं, बीनी को ढांपते ही वो आंखों पे छा गईं, हर चांद सी जबीं को घनसाल लगा गईं, लख्ते जिगर गुरु के वो दोनों छुपा गईं। जोगी जी इसके बाद हुई थोड़ी देर थी, बस्ती सरहंद शहर की ईंटों का ढेर थी। ਸ਼ਹਾਦਤ ਵਾਲੀ ਥਾਂ 'ਤੇ ਸ਼ਾਨਾ ਮੱਤਾ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੀ ਇਮਾਰਤ ਦੇ ਨਾਲ ਖੱਬੇ ਹੱਥ ਉਹਨਾਂ ਨੂੰ ਸ਼ਹੀਦ ਕਰਨ ਵਾਲੇ ਜ਼ਾਲਮਾਂ ਦੇ ਇਹ ਹਨ ਕਿਲ੍ਹੇ ਦੇ ਖੰਡਰ। ਜੀ ਅਸੀਂ ਪੁੱਜ ਗਏ ਹਾਂ ਇਸ ਸਮੇਂ ਦੀਵਾਨ ਟੋਡਰਮੱਲ ਦੀ ਹਵੇਲੀ ਵਿਖੇ। ਆਓ ਤੁਹਾਨੂੰ ਦਿਖਾਉਂਦੇ ਦੀਵਾਨ ਟੋਡਰਮੱਲ ਦੀ ਹਵੇਲੀ।
ਦੋਸਤੋ, ਇਹ ਦੀਵਾਨ ਟੋਡਰਮਲ ਦੀ ਹਵੇਲੀ, ਉਸ ਦੀਵਾਨ ਟੋਡਰਮਲ ਦੀ ਜਿਨ੍ਹਾਂ ਨੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੀ ਸ਼ਹਾਦਤ ਤੋਂ ਬਾਅਦ ਦੇ ਵਿੱਚ ਸੋਨੇ ਦੀਆਂ ਮੋਹਰਾਂ ਵਿਛਾ ਕੇ ਉਹਨਾਂ ਦੇ ਸੰਸਕਾਰ ਲਈ ਦੁਨੀਆ ਦੀ ਸਭ ਤੋਂ ਵੱਧ ਮਹਿੰਗੀ ਥਾਂ ਖਰੀਦੀ ਸੀ। ਵੱਡੀ ਗਿਣਤੀ ਵਿੱਚ ਫਤਿਹਗੜ੍ਹ ਸਾਹਿਬ ਆਉਣ ਵਾਲੇ ਲੋਕ ਇਸ ਹਵੇਲੀ ਦੇ ਦਰਸ਼ਨ ਲਈ ਵੀ ਆਉਂਦੇ ਨੇ। ਇਹ ਹਵੇਲੀ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਸਾਹਮਣੇ ਪਾਸੇ ਵੱਲ ਫਤਿਹਗੜ੍ਹ ਸਾਹਿਬ ਰੇਲਵੇ ਸਟੇਸ਼ਨ ਦੇ ਪਿਛਲੇ ਪਾਸੇ ਇਲਾਕੇ 'ਚ ਸਥਿਤ ਹੈ। ਇਸ ਨੂੰ ਇਸ ਦੇ ਮੂਲ ਰੂਪ ਵਿੱਚ ਸਾਂਭਣ ਦੇ ਯਤਨ ਚੱਲ ਰਹੇ ਨੇ।